ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਆਪਣੇ ਸੈਂਕੜੇ ਕਾਂਗਰਸੀ ਵਰਕਰਾਂ ਸਮੇਤ ਡੀਸੀ ਦਫ਼ਤਰ ਵਿਖੇ ਗ੍ਰਿਫਤਾਰੀ ਦੇਣ ਲਈ ਪਹੁੰਚ ਚੁੱਕੇ ਨੇ। ਦੱਸਦੇ ਕਿ ਇਸ ਲਈ ਬਿੱਟੂ ਨੇ ਵਰਕਰਾਂ ਨੂੰ ਫਿਰੋਜ਼ਪੁਰ ਰੋਡ ਤੇ ਪਹੁੰਚਣ ਦੀ ਅਪੀਲ ਕੀਤੀ ਸੀ। ਬਿੱਟੂ ਨੇ ਗਿਆਰਾਂ ਵਜੇ ਵਰਕਰਾਂ ਨੂੰ ਜਿਹੜਾ ਉੱਥੇ ਬੁਲਾ ਲਿਆ ਸੀ। ਹੁਣ ਉਹ ਸੈਂਕੜੇ ਵਰਕਰਾਂ ਨਾਲ ਕੁਝ ਸਮੇਂ ਬਾਅਦ ਡੀਸੀ ਦਫ਼ਤਰ ਦੇ ਵੱਲ ਮਾਰਚ ਕਰਨਗੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਹੁਣ ਰਵਨੀਤ ਸਿੰਘ ਬਿੱਟੂ ਜਿਹੜੀ ਆਪਣੀ ਗ੍ਰਿਫਤਾਰੀ ਦੇਣ ਪਹੁੰਚੇ ਨੇ। ਬਿੱਟੂ ਨੇ ਕਿਹਾ ਕਿ ਸਰਕਾਰ ਕਾਂਗਰਸ ਨੂੰ ਦਬਾਉਣਾ ਚਾਹੁੰਦੀ ਹੈ, ਪਰ ਉਹ ਜ਼ਾਲਿਮ ਸਰਕਾਰ ਦੇ ਜ਼ੁਲਮਾਂ ਤੋਂ ਡਰਨ ਵਾਲੇ ਨਹੀਂ ਹਨ। ਜੇਕਰ ਸਰਕਾਰ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ ਤਾਂ ਉਹ ਨਹੀਂ ਡਰਨਗੇ। ਦੱਸਦੀ ਕਿ ਰਵਨੀਤ ਸਿੰਘ ਬਿੱਟੂ ਮੁਤਾਬਿਕ ਲੋਕ ਆਉਣ ਵਾਲੇ ਸਾਰੇ ਚੋਣਾਂ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਬਕ ਸਿਖਾਉਣਗੇ। ਬਿੱਟੂ ਨੇ ਵੀ ਕਿਹਾ ਕਿ ਸਰਕਾਰ ਨੇ ਨਗਰ ਨਿਗਮ ਜ਼ੋਨ ਏ ਦੇ ਵਿੱਚ ਤਾਲਾਬੰਦੀ ਦੇ ਵਿਰੋਧ ਦੇ ਵਿੱਚ ਕਾਂਗਰਸ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਹੁਣ ਉਹ ਗ੍ਰਿਫਤਾਰੀ ਦੇਣ ਪਹੁੰਚੇ ਨੇ। ਉੱਥੇ ਦੱਸਦੀ ਕਿ ਰਵਨੀਤ ਸਿੰਘ ਬਿੱਟੂ ਨੇ ਮੀਡੀਆ ਨਾਲ ਗੱਲਬਾਤ ਕਰਦੇ ਸੀਐਮ ਮਾਨ ਤੇ ਵੀ ਜਿਹੜਾ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਸੀਐਮ ਮਾਨ ਵੱਲੋਂ ਵੀ ਅੱਜ ਸੰਸਦ ਦੇ ਵਿੱਚ ਤਾਲਿਆਂ ਨੂੰ ਲੈ ਕੇ ਗੱਲ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇਹ ਸਾਬਿਤ ਹੁੰਦਾ ਕਿ ਉਹਨਾਂ ਤੇ ਵੀ ਹੁਣ ਜਿਹੜਾ ਮਾਮਲਾ ਦਰਜ ਹੋਣਾ ਚਾਹੀਦਾ ਹੈ।
ਡਰ ਗਏ, ਕੰਬ ਗਏ। ਪ- ਪਾ- ਵਿਧਾਨ ਸਭਾ 'ਚ ਵੀ ਭਗਵੰਤ ਮਾਨ ਨੂੰ ਤਾਲਾ ਯਾਦ ਕਰਾਤਾ। ਇਹ ਤਾਲਾ ਯਾਦ ਕਰਾਤਾ ਭਗਵੰਤ ਮਾਨ ਨੂੰ। ਪਾਰਲੀ ਵਿਧਾਨ ਸਭਾ 'ਚ ਤਾਲਾ ਜੇਲ੍ਹ 'ਚ ਪਾ ਕੇ ਲਿਆ ਕੇ ਲੈ ਕੇ ਗਿਆ। ਇਹ ਆ ਦਹਿਸ਼ਤ, ਇਹ ਆ ਡਰ, ਸੱਚਾਈ ਦਾ ਡਰ, ਸੱਚਾਈ ਦਾ ਡਰ, ਨਾਕਾਮੀ ਦਾ ਡਰ। ਜਿੰਦਾਬਾਦ! ਆ ਲੈ ਭਗਵੰਤ ਮਾਨ ਸਾਹਿਬ ਤਾਲਾ, ਆ ਤਾਲਾ ਤੇਰੇ ਲਾਤਾ। ਆ ਭਗਵੰਤ ਮਾਨ ਦਾ ਤਾਲਾ, ਭਗਵੰਤ ਮਾਨ ਦਾ ਤਾਲਾ ਚੱਡੇ ਦੇ ਘਰ ਨੂੰ ਲਾਵਾਂਗੇ, ਕ- ਚੱਡੇ ਦੇ ਘਰ ਨੂੰ। ਉਹ ਦੇਖੋ ਕਿਵੇਂ ਭਜਾ ਰਹੀ ਆ ਪੁਲਿਸ, ਕਿਵੇਂ ਕੁੱਟ ਰਹੀ ਆ ਪੁਲਿਸ, ਦੇਖੋ ਦੇਖੋ ਕਿਵੇਂ ਕੁੱਟ ਰਹੀ ਆ ਪੁਲਿਸ।